ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ 2.5 ਮੀਟਰ salwar ਲੈ ਕੇ ਆਏ ਆ ਜੀ। 2.5 ਮੀਟਰ ਦੀ salwar 'ਚ ਆਪਾਂ ਵਲ ਕਿਵੇਂ ਪੈਂਦੇ ਆ ਜੀ, ਬੈਲਟ ਕਿਵੇਂ ਜੜ ਹੁੰਦੀ ਹੈ ਜੀ, ਸਭ ਕੁਝ ਦੱਸਾਂਗੇ ਜੀ ਅੱਜ ਆਪਾਂ। ਠੀਕ ਹੈ ਜੀ, ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ 2.5 ਮੀਟਰ ਕੱਪੜੇ ਦੀ salwar ਹੈ ਜੀ, ਜੋ ਮੈਂ ਜੜ ਲਈ ਸੀਗੀ। ਠੀਕ ਹੈ, ਪ੍ਰਿੰਟ ਦੇਖ ਕੇ ਜੜੀ ਹੈ ਜੀ। ਜਿਹੜਾ ਪੱਲੇ ਦਾ ਪ੍ਰਿੰਟ ਸੀਗਾ ਨਾ, ਇਹ ਉੱਪਰਲੀ ਸਾਈਡ ਕਰਿਆ ਜੀ। ਠੀਕ ਹੈ ਜੀ, ਇੱਕ ਪਾਸੇ ਪ੍ਰਿੰਟ ਜਾਂਦਾ ਜੀ ਸਾਰਾ। ਜਿਹੜੇ ਪੱਲੇ ਦਾ ਪ੍ਰਿੰਟ ਆ ਉਹੀ ਉਲਟਾਉਣਾ ਜੀ, ਪ੍ਰਿੰਟ ਸਿੱਧਾ ਰੱਖਣਾ ਜੀ ਉੱਪਰ ਪਾਸੇ ਨੂੰ, ਜਿਹਨੂੰ ਆਪਣੇ ਵਾਲ ਜੜਨੇ ਆ ਜੀ। ਠੀਕ ਹੈ ਜੀ, ਆਪਾਂ ਇਹ ਬੈਲਟ ਵੀ ਜੜ ਲਈ ਸੀਗੀ। ਇਹ ਬੈਲਟ ਇਹ 5.5 ਇੰਚ ਤਿਆਰ ਰੱਖੀ ਹੈ ਜੀ, ਤੇ ਜੜ ਕੇ salwar ਦੇ ਵਿੱਚ ਬੈਲਟ 5 ਇੰਚ ਰਹਿ ਜੂਗੀ ਤਿਆਰ ਜੀ। 25 ਇੰਚ ਲੰਬਾਈ ਹੈ ਜੀ ਬੈਲਟ ਦੀ ਤਿਆਰ। ਠੀਕ ਹੈ ਜੀ, ਉਹਦੇ ਅਕੋਰਡਿੰਗ ਹੀ ਆਪਾਂ ਵਲ ਪਾਵਾਂਗੇ ਜੀ। ਹੁਣ ਕਰਨਾ ਕਿਸ ਤਰ੍ਹਾਂ, ਧਿਆਨ ਨਾਲ ਦੇਖਿਓ ਜੀ। 25 ਇੰਚ ਦੀ ਬੈਲਟ ਤਿਆਰ ਹੋਈ ਹੋਈ ਹੈ ਜੀ। ਠੀਕ ਹੈ ਜੀ, salwar ਦਾ ਕੋਈ ਵੀ ਆਸਣ ਲੈ ਕੇ ਜੀ ਆਪਾਂ ਦੋ ਵਾਰ ਦੱਬ ਦੇਣੇ ਆਪਾਂ ਨੇ। ਠੀਕ ਹੈ, ਲਓ ਪਿਛਲਾ ਪਾਸਾ ਹੋ ਜਾਊਗਾ ਜੀ, ਚਾਹੇ ਆਸਣ ਮੁਰਲਾ ਲੈ ਜਾਂ ਪਿਛਲਾ ਲੈ ਲਓ, ਕੋਈ ਵੀ ਲੈ ਕੇ ਨਾ salwar ਦਾ ਇੱਕ ਪਾਸੇ ਵਲ ਦੱਬ ਦੇਣੇ ਆਪਾਂ ਨੇ। ਜਿਹੜੇ ਵਲਾਂ ਦੇ ਮੂੰਹ ਹੋਣਗੇ ਉਹ ਇੱਕ ਸਿਲਾਈ ਵੱਲ ਨੂੰ ਹੋਣਗੇ, ਜਿਹੜੀ ਆਪਾਂ ਸਿਲਾਈ ਲਾਈ ਆਸਣ ਦੀ। ਠੀਕ ਹੈ ਜੀ, 1-1 ਇੰਚ ਦੇ ਵਲ ਦੱਬ ਦਿਆਂਗੇ ਆਪਾਂ ਨੇ। ਆਹ ਦੇਖੋ, ਸੈਂਟਰ 'ਚ ਸਿਲਾਈ ਹੈ ਤੇ ਦੋ ਵਾਰ ਦੱਬਤੇ ਜੀ। ਸਿਲਾਈ ਦੇ ਉੱਪਰ ਨਹੀਂ ਵਲ ਚੜਾਉਣੇ ਹੈ ਬਿਲਕੁਲ ਵੀ। ਠੀਕ ਹੈ, ਇਹ ਪਿਛਲਾ ਹਿੱਸਾ ਹੋ ਗਿਆ ਜੀ salwar ਦਾ। ਠੀਕ ਹੈ ਜੀ, ਹੁਣ ਅੱਗੇ ਕਰਨਾ ਕੀ ਹੈ, ਥੋੜਾ ਧਿਆਨ ਨਾਲ ਦੇਖਿਓ। ਆਪਾਂ ਜੀ salwar ਦੇ ਦੋ ਵਾਲ ਦੱਬੇ ਸੀ ਨਾ, ਪਿਛਲੇ ਵਾਲ ਦੱਬਤੇ, ਇਹਨਾਂ ਨੂੰ ਲੈ ਕੇ ਆਪਾਂ ਸਿਲਾਈ ਦੀ ਤਹਿ ਮਾਰ ਲੈਣੀ salwar ਦੀ ਇਦਾਂ ਹੀ। ਠੀਕ ਹੈ, ਇਹ ਫੜ ਲੈਣੇ salwar ਦੇ ਵਾਲ। ਹੁਣ ਆਪਾਂ ਨੇ ਕਰਨਾ ਕੀ ਹੈ, ਜਿਹੜੀ ਆਪਾਂ ਨੇ 25 ਇੰਚ ਦੀ ਬੈਲਟ ਤਿਆਰ ਕੀਤੀ ਸੀਗੀ, ਉਹਦੇ ਵਿੱਚ 7 ਇੰਚ ਘਟਾ ਲੈਣੇ ਆਪਾਂ ਨੇ। ਠੀਕ ਹੈ ਜੀ, ਬੈਲਟ ਚੋਂ 7 ਇੰਚ ਘਟਾ ਲੈਣੇ ਆਪਾਂ ਨੇ। ਉਹ ਜਿਹੜੇ 7 ਇੰਚ ਬਾਕੀ ਕੱਪੜਾ ਕਿੰਨਾ ਬਚਿਆ ਜੀ, 18 ਇੰਚ ਬਚ ਗਿਆ ਜੀ। ਆਪਾਂ 18 ਇੰਚ ਇੱਥੇ ਲੈ ਲੈਣਾ ਆਪਾਂ ਨਾਪ। ਠੀਕ ਹੈ ਜੀ, 18 ਇੰਚ ਇੱਥੇ ਲੈ ਲਿਆ ਜੀ। ਇੱਥੇ ਆਪਾਂ ਟੱਕ ਲਾਣ ਜਾਂ ਨਿਸ਼ਾਨ ਲਾ ਲਓ, ਕੈਂਚੀ ਟੱਕ ਲਾਣੀ ਜੀ ਆਪਾਂ 18 ਇੰਚ ਦੇ। ਠੀਕ ਹੈ ਜੀ, ਦੋ ਟੱਕ ਲਾ ਲਏ, ਇੱਕ ਆਪਣੇ ਇੱਧਰਲੇ ਪੱਲੇ ਨੂੰ ਲਾ ਲਏ, ਇੱਕ ਦੂਜੇ ਪੱਲੇ ਨੂੰ ਲਾ ਲਏ। ਠੀਕ ਹੈ ਜੀ, ਉਹ 7 ਇੰਚ ਕੀ ਆ, 7 ਇੰਚ ਵਿੱਚ ਨੂੰ ਹੀ ਵਲ ਪਾਉਣੇ, ਜਿੰਨਾ ਮਰਜ਼ੀ ਘੇਰਾ ਹੋਵੇ salwar ਦਾ, ਚਾਹੇ 3 ਮੀਟਰ ਦੀ salwar ਹੈ, ਚਾਹੇ ਉਹ 2.5 ਮੀਟਰ ਦੀ salwar ਹੈ, ਚਾਹੇ ਉਹ 2.25 ਮੀਟਰ ਦੀ salwar ਹੈ ਜੀ, 7 ਇੰਚ ਚ ਨੂੰ ਵਲ ਹੀ ਪਾਉਣੇ ਆ ਜੀ। ਠੀਕ ਹੈ, ਪੂਰੇ ਵਲ 7 ਇੰਚ ਚ ਆਉਣੇ ਚਾਹੀਦੇ ਆ ਸਾਰੇ ਵਲ। ਤੁਹਾਨੂੰ ਜੀ ਇੱਕ ਵਾਰੀ ਮੈਂ ਫੇਰ ਦੱਸ ਦਿੰਦੀ, ਜਿੰਨੀ ਮਰਜ਼ੀ ਬੈਲਟ ਹੋਵੇ ਤਿਆਰ, 21 ਇੰਚ ਆ, 22 ਇੰਚ ਆ, 23 ਇੰਚ ਆ ਜਾਂ 19 20 ਵੀ ਹੋਵੇ ਜੀ, ਉਹਦੇ 7 ਇੰਚ ਮਾਈਨਸ ਕਰ ਦੇਣਾ ਵਿੱਚ ਤੇ ਜੀ। ਠੀਕ ਹੈ ਜੀ, ਜਿੰਨਾ ਬਾਕੀ ਕੱਪੜਾ ਬਚ ਗਿਆ ਉੱਥੇ ਇਹਦੇ ਨਿਸ਼ਾਨ ਲਗਾ ਕੇ ਠੀਕ ਹੈ। ਟੱਕ ਲਗਾ ਕੇ 7 ਇੰਚ ਨੂੰ ਵਲ ਪਾਉਣੇ ਆ। 7 ਇੰਚ ਕੱਪੜਾ ਵਿੱਚੋਂ ਘਟਾ ਲੈਣਾ ਜੀ ਆਪਾਂ ਨੇ, ਜਿੰਨੀ ਮਰਜ਼ੀ ਬੈਲਟ ਤਿਆਰ ਹੋਵੇ। 7 ਇੰਚ ਨੂੰ ਵਲ ਪਾਉਣੇ ਜੀ ਸਾਰੇ। ਆਓ ਦੇਖਦੇ ਹਾਂ ਵਲ ਕਿਵੇਂ ਪੈਂਦੇ ਆ ਜੀ। ਸਭ ਤੋਂ ਪਹਿਲਾਂ ਜੀ ਪੱਲੇ ਦਾ ਪਲੇਟ ਦੱਬਦੇ ਆ ਜੀ ਆਪਾਂ। ਜਿਹੜੀ ਵਲ ਪਾਉਣ ਤੋਂ ਪਹਿਲਾਂ ਪੱਲੇ ਦਾ ਵਲ ਦੱਬਣਾ ਜ਼ਰੂਰੀ ਹੈ। ਜਿਹੜਾ ਆਪਣਾ ਕਰੀਜ਼ ਦਾ ਵਲ ਹੁੰਦਾ ਹੈ ਜੀ, ਜਿਹਦੇ ਨਾਲ ਆਪਾਂ ਪ੍ਰੈਸ ਕਰਕੇ ਕਰੀਜ਼ ਮੂਹਰੀ ਖੜਦੀ ਹੈ ਜੀ, ਉਹ ਵਲ ਦੱਬਣਾ ਜ਼ਰੂਰੀ ਹੈ ਜੀ। ਇਹ ਸੈਂਟਰ ਹੈ ਜੀ ਪੱਲੇ ਦਾ, ਸੈਂਟਰ ਦਾ ਟੱਕ ਲਗਾ ਲਿਆ ਸੀ ਮੈਂ। 3 ਇੰਚ ਨੂੰ 3 1 ਇੰਚ ਦਾ ਹਨਾ, 2.5 ਇੰਚ ਦਾ, ਬਸ ਜਿੰਨਾ ਪਤਾ ਲੱਗ ਜਾਵੇ ਆਪਾਂ ਨੂੰ ਵਲ ਦੱਬਿਆ। ਸਿੱਧੇ ਪਾਸੇ ਨੂੰ ਦੱਬਣਾ ਜੀ ਵਲ, ਬਸ ਇੰਨਾ ਕੁ ਵਲ ਦੱਬਣਾ ਜੀ, ਤਾਂ ਕਿ ਜਦੋਂ ਆਪਾਂ ਤਹਿ ਲਾਉਣੀ ਸਲਵਾਰ ਦੀ ਪ੍ਰੈਸ ਕਰਨ ਦੀ ਦਿੱਕਤ ਨਾ ਆਵੇ। ਨਹੀਂ ਤੇ ਵਲ ਲੱਭਣ ਦੀ ਦਿੱਕਤ ਬਹੁਤ ਆਉਂਦੀ ਹੈ ਜੀ ਆਪਾਂ ਨੂੰ, ਕਿਹੜੇ ਵਲ ਫੜ ਕੇ ਆਪਾਂ ਵੀ ਕਰੀਏ, ਆਪਾਂ ਪ੍ਰੈਸ ਕਰੀਏ, ਠੀਕ ਹੈ। ਇਹ ਕਰੀਜ਼ ਦਾ ਵਲ ਹੈ ਜੀ, ਐਦਾਂ ਦੂਜੇ ਵਾਰ ਦੱਬ ਲਾਂਗੇ ਆਪਾਂ। ਆਪਾਂ ਪੱਲਿਆਂ ਦੋਨੇ ਵਲ ਦੱਬ ਲਏ ਜੀ। ਹੁਣ ਆਪਾਂ ਵਲ ਪਾਉਣਾ ਸਟਾਰਟ ਕਰਦੇ ਹਾਂ ਜੀ। ਵਲ ਕਿਵੇਂ ਪਾਉਣੇ ਆ ਜੀ, ਆਹ ਦੇਖ ਲਓ ਜੀ, ਇੰਨਾ ਘੇਰ ਬਣਦਾ ਜੀ ਆਪਣਾ 2.5 ਮੀਟਰ ਕੱਪੜੇ ਦਾ। ਇਹ ਜਿਹੜਾ ਆਪਣਾ ਆਹ ਟੱਕ ਸੀ ਨਾ, ਇਹ ਵਾਲਾ ਟੱਕ, ਇਹ ਇੰਨਾ ਘੇਰ ਬਣਦਾ ਜੀ। ਇਹਦੇ ਅਕੋਰਡਿੰਗ ਆਪਾਂ ਵਲ ਪਾਉਣੇ। ਇਹ ਸਾਰੇ ਕੱਪੜੇ ਵਲ 7 ਇੰਚ ਵਲ ਪਾਉਣੇ ਚਾਹੀਦੇ, ਸਿਰਫ 7 ਇੰਚ ਨੂੰ। ਆਪਾਂ ਨੇ ਬਾਰ-ਬਾਰ ਮਿਣਦੇ ਰਹਿਣਾ ਵੀ ਕਿੰਨੇ ਇੰਚ ਵਲ ਪੈਂਦੇ ਆ ਜੀ। ਵਲ ਪਾਉਣ ਤੋਂ ਪਹਿਲਾਂ ਥੋੜੀ ਚਾਲ ਬਖੀਏ ਬੜਾ ਕਰ ਲੈਣਾ ਜੀ ਆਪਾਂ ਨੇ, ਜਿਹਨੂੰ ਮਸ਼ੀਨ ਦੀ ਚਾਲ ਕਹਿੰਦੇ ਆ ਜੀ, ਠੀਕ ਹੈ। ਇੱਕ ਸਾਰ ਵਲ ਦੱਬਾਂਗੇ। ਇੱਕ ਸਾਰ ਵਲ ਦੱਬਣੇ ਆ ਜੀ ਆਪਾਂ ਨੇ। ਹੇਠਾਂ ਵੀ ਧਿਆਨ ਰੱਖਣਾ ਕਿ ਵਲ ਆਪਣੇ ਤੇ ਹੇਠਾਂ ਨੂੰ ਨਾ ਜਾਣ, ਆਪਾਂ ਸਿੱਧੇ ਰਹਿਣ, ਤਾਂ ਕਿ ਸਾਰੇ ਵਲ ਵਿੱਚ ਆ ਜਾਣ। ਜਿਹੜੇ ਵਲ ਖੁੱਲ ਜਾਂਦੇ ਪਿੱਛੇ ਤੇ, ਉਹ ਸਾਰੀ ਸਲਵਾਰ ਹੀ ਠੀਕ ਨਹੀਂ ਰਹਿੰਦੀ ਜੀ ਹੈਗੀ, ਦੁਬਾਰੇ ਪਾਉਣੇ ਪੈਂਦੇ ਆ ਜੀ ਸਾਰੇ। ਇੱਕ ਸਾਰ ਵਲ ਦੱਬਣੇ ਆ। ਇੱਕ ਹੋਰ ਗੱਲ ਜੀ, ਆਪਾਂ ਕਹਿੰਦੇ ਨਹੀਂ ਵਲ ਗਿਣ ਕੇ ਦੱਬਣੇ ਜਾਂ ਇੰਨੇ 14 ਚਾਹੀਦੇ, 15 ਚਾਹੀਦੇ ਆ ਜੀ। ਇੱਕ ਦਾ ਘੱਟ ਵੱਧ ਹੋ ਸਕਦਾ, ਕੋਈ ਚੱਕਰ ਨਹੀਂ ਜੀ ਹੈਗਾ, ਪਰ ਵਲ ਇੱਕ ਸਾਰ ਦੱਬਣੇ ਆ। ਔਰ 7 ਇੰਚ ਨੂੰ ਵਲ ਹੋਣੇ ਚਾਹੀਦੇ ਸਾਰੇ ਜੀ ਆਪਣੇ। ਆਹ ਕਰੀਜ ਵਾਲਾ ਵਲ ਸੀਗਾ ਜਿਹੜਾ ਆਪਾਂ ਨੇ ਪਲੇਟ ਪਾਈ ਦੀ, ਇਹੀ ਚੱਕ ਕੇ ਦੱਬਣੀ ਹੈ ਜੀ, ਗਾਹਾਂ ਅੱਗੇ ਕਰਨੀ ਹੈ ਜੀ, ਠੀਕ ਹੈ। ਹੁਣ ਆਪਾਂ ਵਲ ਮਿਣ ਲੈਣੇ ਤੱਕ ਕਿੰਨੇ ਕੁ ਦੇ ਹੋਏ, ਕਿੰਨੇ ਇੰਚ ਹੋਏ ਵਲ। 4.5 ਇੰਚ ਵਲ ਹੋਏ ਆ ਜੀ। ਜਿਹੜਾ ਲਾਸਟ ਵਲ ਦੱਬਣਾ, ਜਿੱਥੇ ਦੱਬਣਾ ਹੈ ਜੀ, ਉੱਥੇ ਤੱਕ ਮਿਣਨਾ ਜੀ 7 ਇੰਚ। ਥੋੜਾ ਬਹੁਤਾ ਕੱਪੜਾ ਘੱਟ ਵੱਧ 7.5 ਹੋ ਸਕਦਾ, 8 ਨਹੀਂ ਕਰਨਾ ਜਮਾਂ ਵੀ, 7.5 ਪਿਆ ਭਾਵੇਂ ਹੋ ਜਾਵੇ। 4.5 ਇੰਚ ਵਲ ਹੋ ਗਏ ਜੀ ਆਪਣੇ।
ਆ ਜਿਹੜਾ ਲਾਸਟ ਵਲ ਦੱਬਣ ਟੱਕ ਆ ਗਿਆ ਜੀ, ਇਹ ਟੱਕ ਚੱਕ ਕੇ ਵਲ ਦੱਬਣਾ ਜੀ ਆਪਾਂ ਲਾਸਟ ਵਿੱਚ 7 ਇੰਚ ਵਾਲਾ, ਠੀਕ ਹੈ ਜੀ। ਆ ਦੇਖੋ, ਜਿਹੜਾ ਟੱਕ ਸੀ ਨਾ ਲਾਇਆ ਆਪਾਂ ਨੇ, ਇਹੀ ਚੱਕ ਕੇ ਦੱਬਣਾ ਜੀ, ਗਾਹਾਂ ਕਰਨਾ ਆਪਾਂ ਨੇ, ਠੀਕ ਹੈ ਜੀ। ਅੱਗੇ ਤੱਕ ਸਿਲਾਈ ਲੈਣੀ ਤਾਂ ਪੂਰਾ ਡਾਇਰੈਕਟ ਵਲ ਆਉਂਦਾ ਜੀ ਪੂਰਾ। ਹੁਣ ਆਪਾਂ ਮਿਣ ਕੇ ਦੇਖਦੇ ਵਲ ਕਿੰਨੇ ਇੰਚ ਨੂੰ ਆਏ ਆ ਜੀ ਸਾਰੇ। ਆ ਸਿਲਾਈ ਤੋਂ ਲੈ ਕੇ, ਸੈਂਟਰ ਦੀ ਸਿਲਾਈ ਤੋਂ ਲੈ ਕੇ ਜਿਹਦੇ ਲਾਸਟ ਵਾਲੇ 7 ਇੰਚ ਨੂੰ ਆਏ ਜੀ ਪੂਰੇ, ਠੀਕ ਹੈ। ਐਵੇਂ ਵਲ ਦੱਬਣੇ ਇੱਕ ਸਾਰ, ਐਵੇਂ ਦੂਜੇ ਪਾਸੇ ਵਲ ਪਾ ਲਾਂਗੇ ਜੀ। ਦੂਜੇ ਪਾਸੇ ਵਲ ਪਾਉਣ ਲੱਗੇ ਆ ਜੀ। ਜਿਹੜਾ ਆਪਾਂ ਹੁਣ ਵਲ ਦੱਬਣਾ ਜੀ, ਇਹ ਸਿਲਾਈ ਹੈ ਨਾ, ਸਿਲਾਈ ਦੇ ਉੱਪਰ ਚੜਾਉਣਾ ਹੈਗਾ ਸੈਂਟਰ ਵਾਲੀ ਸਿਲਾਈ ਦੇ। ਇਹ ਥੋੜਾ ਜਿਹਾ ਨਾ ਪਿੱਛੇ ਹਟ ਕੇ ਰੱਖਣਾ ਜੀ ਪੈਰ ਪੈਰ ਦਾ, ਠੀਕ ਹੈ। ਸੇਮ ਤਰੀਕੇ ਨਾਲ ਆਪਾਂ ਇੱਧਰ ਵਲ ਪਾ ਲਾਂਗੇ। ਇੱਕ ਗੱਲ ਇੱਥੇ ਹੋਰ ਧਿਆਨ ਰੱਖਣਾ, ਜਦੋਂ ਵੀ ਸਿਲਾਈ ਆਉਂਦੀ, ਜਿਹੜੀ ਸਿਲਾਈ ਆਪਣੀ ਕੁੰਦੇ ਦੇ ਪੱਲੇ ਜੋੜੇ ਹੋਏ ਨਾ, ਉਹ ਸਿਲਾਈ ਚੱਕ ਕੇ ਨਹੀਂ ਕਦੇ ਵਲ ਪਾਉਣੇ ਹੈਗੇ। ਸਿਲਾਈ ਸਮੇਂ ਲੁਕੋ ਦੇਣੀ ਵਿੱਚ ਸੀ, ਪਿੱਛੇ ਚੱਕ ਲੈਣਾ ਵਲ ਜਾਂ ਅੱਗੇ ਚੱਕ ਲੈਣਾ ਜੀ ਵਲ, ਪਤਾ ਨਹੀਂ ਲੱਗੇ ਜੀ ਸਿਲਾਈ ਪਾਈ ਹੋਈ ਹੈ ਜੀ, ਠੀਕ ਹੈ ਜੀ। ਇਹਦੇ ਵਲਾਂ ਦੀ ਫਿਟਿੰਗ ਖਰਾਬ ਹੋ ਜਾਂਦੀ ਹੈ ਜੀ। ਹੁਣ ਐਂਡ 'ਚ ਕਰੀਜ਼ ਦਾ ਵਲ ਆ ਗਿਆ ਜੀ, ਇੱਥੇ ਕਰੀਜ਼ ਚੱਕ ਕੇ ਪਾਵਾਂਗੇ ਜੀ। ਇਹ ਪਲੇਟ ਪਾਈ ਸੀ ਆਪਾਂ ਨੇ। ਆਪਾਂ ਦੋਨੇ ਪਾਸੇ ਵਲ ਪਾ ਲਏ ਸੀ ਜੀ, ਠੀਕ ਹੈ ਜੀ। ਆ ਪਿਛਲੇ ਪਾਸੇ ਦੇਖੋ ਜੀ, ਬਿਲਕੁਲ ਸੈੱਟ ਆਏ ਆ ਜੀ, ਬਿਲਕੁਲ ਹੇਠਾਂ ਵਲ ਨਹੀਂ ਆਏ, ਨਾ ਆਉਣਾ ਚਾਹੀਦਾ ਹੇਠਾਂ ਵਲ, ਫਿਰ ਤਾਂ ਨਿਕਲ ਜਾਂਦਾ ਵਲ, ਦੁਬਾਰਾ ਪਾਉਣਾ ਪੈਂਦਾ ਜੀ ਵਲ, ਠੀਕ ਹੈ ਜੀ। ਹੁਣ ਜਿਹੜੀ ਆਪਾਂ ਨੇ ਬੈਲਟ ਜੜਨੀ ਹੈ ਜੀ ਇਹਨਾਂ ਵਲਾਂ ਤੇ, ਜਿਹੜੀ ਆਹ ਸਿਲਾਈ ਲਾਈ ਆਪਾਂ ਵਲ ਦੱਬਣੇ ਵਾਲੀ, ਉਹਦੇ ਹੇਠਾਂ ਹੋਣੀ ਚਾਹੀਦੀ ਹੈ ਜੀ। ਇਹ ਬੈਲਟ ਲਾਉਣੀ ਹੈ ਜੀ ਸਿਲਾਈ, ਇਹ ਦਿਖਣੀ ਨਹੀਂ ਚਾਹੀਦੀ ਹੈਗੀ ਬਾਹਰ, ਉਹਦੇ ਅੰਦਰ ਸਿਲਾਈ ਲਾਉਣੀ ਹੈ ਜੀ ਆਪਾਂ, ਤਾਂ ਕਿ ਸਿਲਾਈ ਦਿਖੇ ਨਾ। ਜੇ ਬਾਹਰ ਦਿਖਦੀ ਫਿਰ ਉਧੇੜਨੀ ਪੈਂਦੀ ਆਪਾਂ, ਠੀਕ ਹੈ ਜੀ। ਐਦਾਂ ਕਰਕੇ ਦੇਖ ਲਓ ਵੀ ਵਲ ਪੂਰੇ ਹੈਗੇ ਜੀ ਆਪਣੇ, ਵੀ ਬਰਾਬਰ ਭਾਵੇਂ ਇੱਕ ਸਾਰ ਹੈਗੇ ਆ, ਠੀਕ ਹੈ ਜੀ। ਬਰਾਬਰ ਇੱਕ ਸਾਰ ਵਲ ਹੈ ਜੀ ਸਾਰੇ, ਸਾਰੇ ਵਲ ਇੱਕ ਸਾਰ ਹੈ ਜੀ। ਤੇ ਦੂਜੇ ਆਪਾਂ ਕਾਊਂਟਿੰਗ ਕਰ ਲੈਂਦੇ ਨਾ ਵਲਾਂ ਦੀ ਵੀ ਕਿੰਨੇ ਪਏ ਆ ਦੋਨੇ ਸਾਈਡਾਂ ਤੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 17 ਪਏ ਇੱਕ ਸਾਈਡ ਤੇ। 1, 2, 3, 4, 5, 6, 7, 8, 9, 10, 11, 12, 13, 14, 15, 16, 17। ਇਹਦੇ 17 ਪਏ ਨੇ, ਕੁਦਰਤੀ 17 ਵਲ ਪਏ ਦੋਨੇ ਪਾਸੇ, 17 17 ਹੋ ਗਏ ਜੀ। ਵੈਸੇ ਮੈਂ ਵਲ ਗਿਣਦੀ ਨਹੀਂ ਹੈਗੀ ਕਿੰਨੇ ਪਾਉਣੇ, ਕਿੰਨੇ ਇੱਧਰ, ਕਿੰਨੇ ਪਾਉਣੇ। 17 ਵੀ ਇੱਧਰ ਚਾਹੀਦੇ, 17 ਇੱਧਰ ਚਾਹੀਦੇ ਆ ਜੀ। ਇੱਕ ਦਾ ਵਲ ਘੱਟ ਵੱਧ ਹੋ ਜਾਂਦਾ, ਪਰ 7 ਇੰਚ ਨੂੰ ਚਾਹੀਦੇ ਵਲ, ਠੀਕ ਹੈ ਜੀ। ਆਪਾਂ ਹੁਣ ਬੈਲਟ ਲਾਉਣੇ ਆ ਜੀ ਸਲਵਾਰ ਤੇ, ਜਿਹੜੇ ਵਲ ਜੜੇ ਸੀ। ਕਹਿੰਦੇ ਸਲਵਾਰ ਸਿੱਧੀ ਤੇ ਬੈਲਟ ਆਪਾਂ ਪੁੱਠੀ ਕਰ ਲੈਣੀ ਜੀ, ਠੀਕ ਹੈ। ਸਿੱਧਾ ਪਾਸਾ ਅੰਦਰ ਆਵੇ, ਦੋਨੇ ਅਟੈਚ ਕਰ ਲੈਣਾ ਆਪਾਂ ਸਿਲਾਈ ਨਾਲ ਸਿਲਾਈ। ਜਿੱਧਰ ਆਪਾਂ ਚਿੜੀ ਬਣਾਈ ਸੀ ਹਨਾ, ਉਹਨਾਂ ਅਟੈਚ ਕਰਕੇ ਆਪਾਂ ਅੱਧਾ ਅੱਧਾ ਇੰਚ ਸਿਲਾਈ ਲਾ ਦਾਂਗੇ ਜੀ। ਠੀਕ ਹੈ ਜੀ। ਥੋੜਾ ਬੱਖੀ ਇਹਦੇ ਵੀ ਬੜਾ ਹੀ ਰੱਖਣਾ ਹੈ ਜੀ, ਕਈ ਵਾਰ ਘੱਟ ਵੱਧ ਹੋ ਜਾਂਦਾ ਹੈ। ਜਦੋਂ ਵਾਲ ਥੋੜੇ ਰਹਿ ਗਏ, ਹੁਣ ਦੇਖੋ ਦੋ ਵਾਲ ਤਿੰਨ ਵਾਲ ਰਹਿ ਗਏ ਇੱਥੇ। ਹੁਣ ਆਪਾਂ ਨੇ ਕੀ ਕਰਨਾ, ਆਪਣਾ ਪਿੱਛੇ ਤੱਕ ਮਿਣ ਲੈਣੀ ਆਪਣਾ ਜਿਹੜੇ ਪਿਛਲੇ ਵਾਲ ਪਾਏ ਦੱਬੇ, ਉਹ ਤੱਕ ਬੈਲਟ ਮਿਣ ਨਾਪ ਲੈਣੀ ਜੀ ਆਪਾਂ ਵੀ ਸਹੀ ਹੈਗਾ ਕਿ ਆਪਣੇ ਵਾਲ। ਜੇ ਘੱਟ ਵੱਧ ਹੁੰਦਾ ਤਾਂ ਵਾਲ ਉਧੇੜ ਲਓ, ਜੇ ਬੈਲਟ ਵੱਧ ਜਾਂਦੀ ਤਾਂ ਵਾਲ ਉਧੇੜ ਲਓ, ਜੇ ਘੱਟ ਜਾਂਦੀ ਤਾਂ ਪਾ ਦਿਓ ਵਾਲ ਇੱਕ। ਠੀਕ ਹੈ। ਆ ਦੇਖੋ ਤੁਹਾਡੇ ਸਾਹਮਣੇ ਮੈਂ ਪਿਛਲਾ ਵਾਲ ਦੇ ਨਾਲ ਨਾਲ ਅਟੈਚ ਕਰ ਲਈ ਬੈਲਟ, ਤੇ ਫੜ ਕੇ ਦੇਖੀਏ ਬਿਲਕੁਲ ਸਹੀ ਆ ਰਹੀ ਹੈ ਜੀ। ਆਪਾਂ ਨੇ ਪੂਰੀ ਬੈਲਟ ਜੜ ਲਈ ਹੈ ਜੀ। ਜੇ ਵਾਲ ਸਹੀ ਢੰਗ ਨਾਲ ਪਏ ਹੋਣਗੇ ਨਾ, ਬਿਲਕੁਲ ਵੀ ਘੱਟ ਵੱਧ ਬੈਲਟ ਨਹੀਂ ਹੁੰਦੀ ਹੈਗੀ, ਨਾ ਵਾਲ ਉਧੇੜਨ ਦੀ ਲੋੜ ਹੁੰਦੀ ਹੈ ਜੀ। ਠੀਕ ਆ, ਆਪਾਂ ਇਸੀ ਹੁਣ ਬੈਲਟ ਦਾਮੀ ਸਿਲਾਈ ਕਰਾਂਗੇ ਜੀ। ਸਿੱਧਾ ਪਾਸਾ ਕਰ ਲੈਣਾ ਜੀ ਆਪਾਂ ਨੇ। ਠੀਕ ਹੈ। ਇਹ ਵਾਲ ਦੱਬਾਂਗੇ ਜੀ ਆਪਾਂ ਸਾਰੀ, ਇਹ ਦੱਬਣੇ ਜ਼ਰੂਰੀ ਹੈ, ਫਿਰ ਇਹ ਖੜੇ ਖੜੇ ਰਹਿ ਜਾਂਦੇ ਨਹੀਂ ਤੇ ਬੈਲਟ ਦੂਜੀ ਸਾਈਡ ਦੱਬਾਂਗੇ ਜੀ ਵਾਲ ਸਾਰੇ ਆਪਾਂ। ਵਲਾਂ ਦੀ ਸਿਲਾਈ ਨਹੀਂ ਲਾਉਣੀ ਜੀ ਹੈਗੀ, ਬੈਲਟ ਤੇ ਸਿਲਾਈ ਲਾਉਣੀ ਹੈ ਜੀ। ਆਪਾਂ ਨੇ ਆਹ ਚੀਜ਼ ਦੱਬਣੀ ਹੈ ਜੀ, ਜਿਹਨਾਂ ਅਟੈਚ ਕਰੀ ਹੈ ਸਿਲਾਈ। ਠੀਕ ਹੈ, ਇਹ ਦੱਬਣੀ ਹੈ ਚੀਜ਼ ਆਪਾਂ ਨੇ। ਸੋ ਆਪਾਂ ਬੈਲਟ ਤੇ ਸਿਲਾਈ ਲਾਵਾਂਗੇ ਸਾਰੀ, ਜਾਂ ਪੈਰ 'ਤੇ ਛੱਡ ਜਾਓ, ਜਮਾਂ ਨਾਲ ਲਾ ਲਓ। ਦੇਖੋ ਜੀ, ਆਪਾਂ ਨੇ ਬੈਲਟ ਅਟੈਚ ਕਰ ਲਈ ਸਲਵਾਰ ਦੇ ਨਾਲ। ਠੀਕ ਹੈ ਜੀ, ਬਹੁਤ ਵਧੀਆ ਫਿਨਿਸ਼ਿੰਗ ਆਈ ਹੈ ਜੀ। ਠੀਕ ਹੈ ਜੀ, ਇਸ ਤੇ ਅਸੀਂ ਵਲ ਪਾਏਂਗੇ 7 ਇੰਚ ਰੱਖ ਕੇ ਗੈਪ, ਤੇ ਬਹੁਤ ਵਧੀਆ ਹੀ ਵਲ ਪੈਂਦੇ ਆ। ਜਿਹੜੇ ਆਪਾਂ ਵਲ ਨਾਲ ਦੀ ਨਾਲ ਪਾਉਣੇ ਆ ਬੈਲਟ ਜੜਨ ਵੇਲੇ, ਕਈ ਵਾਰ ਕੀ ਹੁੰਦਾ ਆਪਣੀ ਸਲਵਾਰ ਦੀ ਮੂਹਰੀ ਆਪਣੇ ਪੈਰ 'ਚ ਫਸ ਜਾਂਦੀ ਹੈ, ਉਹ ਸਾਰੇ ਵਲ ਉਧੜ ਜਾਂਦੇ ਆ ਜੀ। ਸੋ ਮੈਂ ਤਾਂ ਇਸੇ ਤਰੀਕੇ ਨਾਲ ਵਲ ਪਾਉਣੀ ਹੈ ਜੀ। ਪਿੱਛੇ 7 ਇੰਚ ਛੱਡ ਦੇਣਾ, ਕੋਈ ਵੀ ਸਲਵਾਰ ਦੀ ਨਾਪ ਹੋਵੇ ਬੈਲਟ ਦਾ, ਪਿੱਛੇ 7 ਇੰਚ ਘਟਾ ਕੇ ਬਾਕੀ ਜਿੰਨੇ ਬਾਅਦ ਟੱਕ ਲਾ ਕੇ ਬਾਕੀ ਉਹਨਾਂ 'ਚ ਵਲ ਪਾ ਲੈਣੇ ਸਾਰੇ 'ਚ। ਠੀਕ ਹੈ ਜੀ। ਉਹ ਜਿਹੜੇ ਵਲ ਹੁਣ 7 ਇੰਚ ਨੂੰ ਆਉਣੇ ਚਾਹੀਦੇ ਆ, 7 ਇੰਚ ਇੱਧਰ, 7 ਇੰਚ ਇੱਧਰ ਆਉਣੇ ਚਾਹੀਦੇ। ਕੋਈ ਗਿਣਤੀ ਮਿਣਤੀ ਨਹੀਂ ਕਰਨੀ, ਇਹ ਨਾ ਹੋਵੇ ਵੀ ਇੱਧਰ 12 ਵਲ ਰਹਿ ਗਏ, ਇੱਧਰ 15 ਹੋ ਗਏ, ਇਹ ਵੀ ਧਿਆਨ ਰੱਖਣਾ ਜੀ। ਵਾਲ ਬਹੁਤੇ ਘੱਟ ਵੱਧ ਨਹੀਂ ਹੋਣੇ ਚਾਹੀਦੇ। ਵੈਸੇ ਮੈਂ ਗਿਣ ਕੇ ਵਾਲ ਨਹੀਂ ਪਾਉਂਦੀ ਹੈਗੀ, ਆਪਣੇ ਆਪ ਹੀ ਲੋਟ ਵਾਲ ਆ ਜਾਂਦੇ ਮੇਰੇ ਸਾਰੇ। ਤੁਸੀਂ ਦੇਖਿਆ ਹੀ ਹੋਣਾ ਮੇਰੇ ਵਾਲ ਇੱਧਰ ਵੀ 17 ਹੈ ਜੀ, ਇੱਧਰ ਵੀ 17 ਹੈ, ਕੁਦਰਤੀ ਲੋਟ ਆ ਗਏ ਜੀ ਵਾਲ ਮੇਰੇ। ਠੀਕ ਹੈ ਜੀ। ਤਾਂ ਸਾਡੀ ਵੀਡੀਓ ਵਧੀਆ ਲੱਗੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।